ਸਤਿ ਸ਼੍ਰੀ ਅਕਾਲ ਜੀ। ਮੈਂ ਜਸਵੀਰ ਸਿੰਘ ਤਲਵਾੜਾ, ਸੂਬਾ ਕਨਵੀਨਰ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ। ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਾ। ਮਹਾਨ ਸਨ ਉਹ ਯੋਧੇ ਜਿਨ੍ਹਾਂ ਨੇ ਅੱਜ ਦੇ ਦਿਨ ਲੋਕਾਈ ਲਈ ਫਾਂਸੀ ਦਾ ਰੱਸਾ ਚੁੰਮਿਆ ਤੇ ਅੰਗਰੇਜ਼ਾਂ ਦੇ ਵੱਧ ਰਹੇ ਜ਼ੁਲਮ ਨੂੰ ਤੇ ਗੁਲਾਮੀ ਦੀਆਂ ਜੰਜੀਰਾਂ ਨੂੰ ਵਗਾ ਕੇ ਪਰੇ ਮਾਰਿਆ ਤੇ ਆਪਣੀ ਜਾਨ ਤੱਕ ਦੀ ਆਹੂਤੀ ਜਿਹੜੀ ਹੈ ਉਹ ਦੇਸ਼ ਲਈ ਦਿੱਤੀ। ਤੇ ਅੱਜ ਤੁਹਾਡੇ ਸਾਹਮਣੇ ਵਿਸ਼ੇਸ਼ ਤੌਰ ਤੇ ਅਪੀਲ ਕਰਨ ਲਈ ਹਾਜ਼ਰ ਹੋਇਆ ਕਿ ਠੀਕ ਪੁਰਾਣੀ ਪੈਨਸ਼ਨ ਅਹ, ਪੈਨਸ਼ਨ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਚੌਵੀ ਪੱਚੀ ਦਾ ਦੋ ਦਿਨ ਦਾ ਪ੍ਰੋਗਰਾਮ ਵਿਧਾਨ ਸਭਾ ਵੱਲ ਨੂੰ ਮਾਰਚ ਨੂੰ ਦਿੱਤਾ ਹੋਇਆ। ਸੋ ਸਾਰਿਆਂ ਨੂੰ ਅਪੀਲ ਹੈ ਕਿ ਚੌਵੀ ਨੂੰ ਪੈਨਸ਼ਨਰ ਇਕੱਠੇ ਹੋ ਰਹੇ ਆ ਤੇ ਪੱਚੀ ਨੂੰ ਮੁਲਾਜ਼ਮਾਂ ਦੀ ਵਾਰੀ ਹੈ। ਤੇ ਸਾਂਝੇ ਫਰੰਟ ਵੱਲੋਂ ਐਨਪੀਐਸ ਮੁਲਾਜ਼ਮਾਂ ਦੀ ਮੰਗ ਤੇ ਪਹਿਲੇ ਨੰਬਰ ਤੇ ਪੁਰਾਣੀ ਪੈਨਸ਼ਨ ਦੀ ਬਹਾਲੀ ਪਾਈ ਹੋਈ ਹੈ। ਸੋ ਮੇਰੇ ਸਮੂਹ ਐਨਪੀਐਸ ਮੁਲਾਜ਼ਮ ਨੂੰ ਅਪੀਲ ਹੈ ਕਿ ਅੱਜ ਇਸ ਮਹਾਨ ਸ਼ਹਾਦਤ ਦੇ ਦਿਹਾੜੇ ਤੇ ਅਸੀਂ ਵੀ ਪ੍ਰਣ ਲਈਏ ਤੇ ਇਹਨਾਂ ਮਹਾਨ ਸ਼ਹੀਦਾਂ ਤੋਂ ਸਿੱਖੀਏ ਜਿਨ੍ਹਾਂ ਨੇ ਲੋਕਾਈ ਲਈ ਬਲੀਦਾਨ ਦਿੱਤਾ। ਜਦ ਅਸੀਂ ਆਪਣੇ ਹੱਕ ਲਈ ਨਹੀਂ ਬਾਹਰ ਨਿਕਲਣ ਨੂੰ ਤਿਆਰ ਹੈ ਤੇ ਉਹ ਕਿੱਦਾਂ ਦੇ ਯੋਧੇ ਹੋਣਗੇ ਜਿਨ੍ਹਾਂ ਨੇ ਸਾਡੇ ਲਈ ਜਿਹੜੀਆਂ ਹੈ ਫਾਂਸੀ ਦੇ ਰੱਸੇ ਤੇ ਕੁਰਬਾਨੀਆਂ ਜਿਹੜੀਆਂ ਦੇ ਦਿੱਤੀਆਂ। ਸੋ ਅੱਜ ਤੁਹਾਨੂੰ ਇਹ ਅਪੀਲ ਹੈ ਸਾਰੇ ਐਨਪੀਐਸ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕਿ ਸਮੂਹ ਜਿੰਨੇ ਵੀ ਐਨਪੀਐਸ ਮੁਲਾਜ਼ਮ ਨੇ, ਉਹ ਗਿਆਰਾਂ ਵਜੇ ਗੁਰਦੁਆਰਾ ਅੰਬ ਸਾਹਿਬ ਮੋਹਾਲੀ, ਸਾਰਿਆਂ ਨੇ ਉਹਦੇ ਲਾਗੇ ਜਿਹੜਾ ਗਰਾਊਂਡ ਆ ਉੱਥੇ ਇਕੱਠੇ ਹੋਣਾ। ਉੱਥੋਂ ਅਸੀਂ ਵਿਧਾਨ ਸਭਾ ਵੱਲ ਨੂੰ ਮਾਰਚ ਕਰਨਾ। ਸਾਰੇ ਜਿਹੜੇ ਆਗੂ ਆ ਉਹ ਅੱਗੇ ਹੋਣਗੇ, ਤੁਸੀਂ ਵੀ ਸਾਰੇ ਸਾਥੀਆਂ ਨੇ, ਕਿਉਂਕਿ ਪੰਜਾਬ ਸਰਕਾਰ ਜਿਹੜੇ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਦਾ ਨੋਟੀਫਿਕੇਸ਼ਨ ਕੀਤਾ, ਉਸ ਤੇ ਲਗਾਤਾਰ ਟਾਲ ਮਟੋਲ ਦੀ ਰਣਨੀਤੀ ਅਪਣਾ ਰਹੀ ਹੈ ਔਰ ਲਗਾਤਾਰ ਦੋ ਸਾਲ ਬੀਤ ਜਾਣ ਤੋਂ ਬਾਅਦ ਵੀ ਜਿਹੜੇ ਐਨਪੀਐਸ ਮੁਲਾਜ਼ਮ ਨੇ ਉਹਨਾਂ ਦੇ ਪੱਲੇ ਅਜੇ ਤੱਕ ਕੱਖ ਨਹੀਂ ਪਿਆ। ਉਲਟਾ ਜਦੋਂ ਮੀਟਿੰਗਾਂ ਵਿੱਚ ਜਾਂਦੇ ਆ ਤੇ ਸਰਕਾਰ ਸਾਨੂੰ ਯੂਪੀਐਸ ਬਾਰੇ ਤੁਹਾਡਾ ਕੀ ਵਿਚਾਰ ਹੈ, ਅਜਿਹੀਆਂ ਜਿਹੜੀਆਂ ਹੈ ਉਹ ਸਾਨੂੰ ਕਨਸੂਆਂ ਜਾਂ ਇਹੋ ਜਿਹੀ ਸਾਨੂੰ ਪਾ ਕੇ ਪੱਤੇ ਤੇ ਪੁੱਛਣਾ ਚਾਹੁੰਦੀ ਹੈ ਵੀ ਇਹਨਾਂ ਦਾ ਪ੍ਰਤੀਕਰਮ ਕੀ ਹੈ। ਹੈਰਾਨੀ ਦੀ ਗੱਲ ਹੈ, ਜਿੱਥੇ ਆਪ ਸਰਕਾਰ, ਜਦੋਂ ਕੇਂਦਰ ਸਰਕਾਰ ਨੇ ਯੂਪੀਐਸ ਐਲਾਨ ਕੀਤਾ ਤਾਂ ਇਹਨਾਂ ਦੇ ਰਾਸ਼ਟਰੀ ਆਗੂ ਜਿਹੜਾ ਆਪ ਦਾ ਸੰਜੇ ਸਿੰਘ, ਉਹਨੇ ਦਿੱਲੀ ਪ੍ਰੈਸ ਕਾਨਫਰੰਸ ਕਰਕੇ ਵਿਰੋਧ ਕੀਤਾ ਸੀ ਵੀ ਯੂਪੀਐਸ ਜਿਹੜੀ ਹੈ ਉਹ ਕਿਸੇ ਵੀ ਤਰ੍ਹਾਂ ਮੁਲਾਜ਼ਮਾਂ ਦਾ ਭਵਿੱਖ ਸੁਰੱਖਿਅਤ ਨਹੀਂ ਕਰਦੀ ਹੈ। ਫਿਰ ਪੰਜਾਬ ਸਰਕਾਰ ਕਿਹੜੇ ਮੂੰਹ ਨਾਲ ਜਾਂ ਕਿਸ ਦੀ ਸਲਾਹ ਨਾਲ ਜਿਹੜਾ ਸਾਨੂੰ ਯੂਪੀਐਸ ਬਾਰੇ ਰਾਏ ਲੈਣਾ ਚਾਹੁੰਦੀ ਹੈ। ਅਸੀਂ ਸਪਸ਼ਟ ਹੈ ਇਸ ਤੇ ਕਿ ਸਾਡੀ ਓਪੀਐਸ ਦੀ ਮੰਗ ਰਹੀ, ਯੂਪੀਐਸ ਕਿਸੇ ਐਨਪੀਐਸ ਮੁਲਾਜ਼ਮ ਦੀ ਮੰਗ ਨਹੀਂ ਸੀ। ਤੇ ਸਾਨੂੰ ਓਪੀਐਸ ਜਿਹੜੀ ਹੈ, ਸਰਕਾਰ ਦੇ ਵਾਅਦੇ ਅਨੁਸਾਰ ਜਿਹੜਾ ਚੋਣਾਂ ਸਮੇਂ ਇਹਨਾਂ ਨੇ ਸਾਡੇ ਨਾਲ ਸਟੇਜਾਂ ਤੇ ਔਰ ਵੱਖ-ਵੱਖ ਜਗ੍ਹਾ ਕੀਤੇ ਹੈ, ਉਹਦੇ ਅਨੁਸਾਰ ਜਿਹੜੀ ਹੈ ਪੈਨਸ਼ਨ ਬਹਾਲ ਕੀਤੀ ਜਾਏ। ਸੋ ਅੱਜ ਵੇਲਾ, ਅੱਜ ਦਿਨ ਵੀ ਖਾਸ ਹੈ। ਸੋ ਸਾਰਿਆਂ ਨੂੰ ਅਪੀਲ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਬਹੀਰਾ ਘੱਤ ਕੇ ਜਿਹੜਾ ਹੈ ਚੰਡੀਗੜ੍ਹ ਵਿਧਾਨ ਸਭਾ ਵੱਲ ਨੂੰ ਮਾਰਚ ਕਰਨ ਲਈ ਪਹੁੰਚੋ। ਤੁਹਾਡੀ ਤਾਕਤ ਨੇ ਹੀ ਤੁਹਾਡੀ ਮੰਗ ਨੂੰ ਅੱਗੇ ਲੈ ਕੇ ਜਾਣਾ। ਇਹ ਕਿਤੇ ਭੁਲੇਖੇ 'ਚ ਨਹੀਂ ਰਹਿ ਜਾਣਾ ਵੀ ਜੇ ਆਗੂ ਹੀ ਇਕੱਲੇ ਜਾਣਗੇ ਜਾਂ ਦੋ ਚਾਰ ਪੰਜ ਦੋ ਚਾਰ ਸੌ ਬੰਦਾ ਜਾਏਗਾ ਤਾਂ ਮਸਲਾ ਹੱਲ ਹੋ ਜਾਣਾ। ਇਸ ਤਰ੍ਹਾਂ ਨਹੀਂ ਹੋਣਾ। ਲੋਕ ਮਸਲੇ ਲੋਕਾਂ ਦੇ ਇਕੱਠ ਨਾਲ ਹੀ ਹੱਲ ਹੁੰਦੇ ਆ। ਇਹ ਦੋ ਲੱਖ ਮੁਲਾਜ਼ਮਾਂ ਦਾ ਮਸਲਾ ਹੈ ਤੇ ਜੇ ਅਸੀਂ ਉਸ ਗਿਣਤੀ 'ਚ ਨਹੀਂ ਨਿਕਲੇ ਤਾਂ ਕੁਦਰਤੀ ਗੱਲ ਹੈ, ਫਿਰ ਆਉਣ ਵਾਲਾ ਭਵਿੱਖ ਜਿਹੜਾ ਹੈ ਉਹ ਸਾਨੂੰ ਇਸ ਗੱਲ ਤੇ ਪ੍ਰਸ਼ਨ ਕਰੇਗਾ ਵੀ ਜਦੋਂ ਇਸ ਦੇ ਵਿਰੁੱਧ ਜਿਹੜੇ ਲੋਕ ਲੜ ਰਹੇ ਸੀਗੇ ਤੇ ਸਾਡੀ ਉਸ ਵੇਲੇ ਕੀ ਭੂਮਿਕਾ ਸੀ। ਇਹ ਜਿਹੜਾ ਹੈ ਇਸ ਪ੍ਰਸ਼ਨ ਦਾ ਉੱਤਰ ਦੇਣ ਲਈ ਵੀ ਸਾਨੂੰ ਭਵਿੱਖ ਲਈ ਤਿਆਰ ਰਹਿਣਾ ਚਾਹੀਦਾ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਭੈਣਾਂ ਤੇ ਭਰਾਵਾਂ ਨੂੰ, ਖਾਸ ਕਰਕੇ ਕਰਮਚਾਰੀ ਸਾਥੀਆਂ ਨੂੰ, ਐਨਪੀਐਸ ਵਾਲਿਆਂ ਨੂੰ, ਵੀ ਆਪਣੇ ਰੁਝੇਵੇਂ ਬੜੇ ਨੇ। ਮੈਨੂੰ ਪਤਾ ਹੈ ਵੀ ਪੇਪਰ ਚੱਲ ਰਹੇ ਆ, ਬੱਚਿਆਂ ਦੇ ਵੀ ਪੇਪਰ ਚੱਲ ਰਹੇ ਆ, ਅਧਿਆਪਕਾਂ ਦੀਆਂ ਵੀ ਡਿਊਟੀਆਂ ਲੱਗੀਆਂ, ਸਾਰੇ ਬਿਜੀ ਹੈ, ਪਰ ਇਸ ਬਿਜੀ ਵਿੱਚੋਂ ਹੀ ਸਮਾਂ ਕੱਢਣਾ ਇਹ ਕੁਰਬਾਨੀ ਹੈ ਤੇ ਕੁਰਬਾਨੀ ਸਾਡੀ ਕਿਸੇ ਲਈ ਨਹੀਂ ਹੈ, ਆਪਣੇ ਲਈ ਹੈ ਔਰ ਆਪਣੇ ਭਵਿੱਖ ਲਈ ਹੈ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਹੁੰਮ ਹੁਮਾ ਕੇ ਪੱਚੀ ਤਰੀਕ ਨੂੰ ਗਿਆਰਾਂ ਵਜੇ ਗੁਰਦੁਆਰਾ ਅੰਬ ਸਾਹਿਬ ਨੇੜੇ ਪਹੁੰਚੋ ਤੇ ਪੁਰਾਣੀ ਪੈਨਸ਼ਨ ਬਹਾਲੀ ਲਈ ਆਪਣਾ ਯੋਗਦਾਨ ਜ਼ਰੂਰ ਪਾਓ, ਕਿਉਂਕਿ ਤੁਹਾਡੇ ਯੋਗਦਾਨ ਨਾਲ ਹੀ ਸਾਰਿਆਂ ਦੇ ਪੁਰਾਣੀ ਪੈਨਸ਼ਨ ਬਹਾਲ ਹੋਣੀ ਹੈ। ਇਕੱਲੇ ਮੇਰੇ ਜਾਂ ਇਕੱਲੇ ਕਮੇਟੀ ਦੇ ਆਗੂਆਂ ਦੇ ਯਤਨਾਂ ਨਾਲ ਕੱਖ ਨਹੀਂ ਹੋਣਾ। ਸੋ ਇਸ ਕਰਕੇ ਤੁਹਾਨੂੰ ਫੇਰ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਵੱਲੋਂ ਅਪੀਲ ਹੈ ਕਿ ਬਤੌਰ ਕਨਵੀਨਰ ਮੈਂ ਕਰਨੀ ਚਾਹੁੰਦਾ ਵੀ ਤੁਸੀਂ ਜਿਹੜਾ ਹੈ ਇਸ ਵਿਧਾਨ ਸਭਾ ਮਾਰਚ ਵਿੱਚ ਪੱਚੀ ਮਾਰਚ ਨੂੰ ਆਪਣੀ ਹਾਜ਼ਰੀ ਯਕੀਨੀ ਬਣਾਓ ਤੇ ਜਿਹੜੀ ਸਰਕਾਰ ਲਗਾਤਾਰ ਅੰਨ੍ਹੀ ਤੇ ਬੋਲੀ ਸਾਡੀ ਮੰਗ ਨੂੰ ਲੈ ਕੇ ਹੋਈ ਹੈ, ਉਹਨੂੰ ਜਗਾਉਣ ਦਾ ਮੌਕਾ ਆ ਗਿਆ, ਆਪਣੀ ਤਾਕਤ ਦੱਸਣ ਦਾ ਮੌਕਾ ਆ ਗਿਆ। ਸੋ ਆਓ ਰਲ ਮਿਲ ਕੇ ਇਕਜੁੱਟਤਾ ਨਾਲ ਅੱਗੇ ਵਧੀਏ ਤੇ ਆਪਣੀ ਮੰਗ ਨੂੰ ਜਿੱਤ ਵੱਲ ਨੂੰ ਲੈ ਕੇ ਚੱਲੀਏ। ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।